ਜੈਕਾਰਾ ਸ਼ਨੀ ਦੇਵ ਮਹਾਰਾਜ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈ ਸ਼੍ਰੀ ਰਾਧਾ ਕ੍ਰਿਸ਼ਨ ਕੀ ਜੈ। ਜੈ ਸ਼ਨੀਦੇਵ ਮਹਾਰਾਜ ਕੀ
ਜੈ। ਬਜਰੰਗ ਬਲੀ ਕੀ ਜੈ। ਪਵਨ ਸੁਤ ਹਨੂਮਾਨ ਕੀ ਜੈ। ਬੋਲੋ ਰਾਧੇ ਕ੍ਰਿਸ਼ਨ ਮਹਾਰਾਜ ਕੀ ਜੈ।
ਮੇਰਾ ਨਾਮ ਪਵਨ ਕੁਮਾਰ ਹੈ ਜੀ। ਮੈਂ ਇਹ ਟਰਸਟ ਦਾ ਪ੍ਰਧਾਨ ਹਾਂ, ਸ਼ਨੀ ਮੰਦਰ ਟਰਸਟ ਦਾ।
ਤੇ ਅੱਜ ਦੀ ਮੀਟਿੰਗ ਬਾਰੇ ਦੱਸੋ।
ਅੱਜ ਦੀ ਮੀਟਿੰਗ ਜਿਹੜੀ ਹੈ, ਜਨਮ ਅਸ਼ਟਮੀ 16 ਤਰੀਕ ਨੂੰ ਹੈ। ਉਸ ਦੇ ਉਪਲਕਸ਼ ਵਿੱਚ ਸਾਰੇ ਟਰਸਟ ਨੇ ਫੈਸਲਾ ਕੀਤਾ ਕਿ ਬੜੇ ਧੂਮਧਾਮ ਨਾਲ, ਜਿੱਦਾਂ ਹਰ ਸਾਲ ਮਨਾਈ ਜਾਂਦੀ ਹੈ, ਤਾਂ ਸ਼ਹਿਰ ਦੇ ਸਹਿਯੋਗ ਦੇ ਨਾਲ 16 ਤਰੀਕ ਨੂੰ ਜਨਮ ਅਸ਼ਟਮੀ ਮਨਾਈ ਜਾਏਗੀ।
ਪ੍ਰਧਾਨ ਜੀ, ਜਨਮ ਅਸ਼ਟਮੀ ਦੇ ਕੋਈ ਵਿਸ਼ੇਸ਼ ਪ੍ਰੋਗਰਾਮ?
ਵਿਸ਼ੇਸ਼ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਜੀ, ਸਵੇਰੇ ਜਿੱਦਾਂ ਹਵਨ ਹੁੰਦਾ ਹੈ, ਹਵਨ ਹੋਏਗਾ। ਬਾਕੀ ਲੰਗਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਟੂਟ ਲੰਗਰ ਚੱਲੇਗਾ। ਤੇ ਸਾਰੇ ਸ਼ਹਿਰ ਵਾਸੀਆਂ ਨੂੰ ਇਹੋ ਹੀ ਮੇਰੀ ਦਰਖਾਸਤ ਹੈ ਕਿ ਸਾਰੇ ਹੁੰਮ ਹੁਮਾ ਕੇ ਇਸ ਉਪਲਕਸ਼ ਵਿੱਚ ਆਉਣ, ਦਰਸ਼ਨ ਦੇਣ ਤੇ ਦਰਸ਼ਨ ਕਰਨ ਪਰਮਾਤਮਾ। ਬਾਕੀ ਜਿਹੜਾ ਵਾ ਹਰ ਤਰ੍ਹਾਂ, ਹਰ ਸਾਲ ਦੀ ਤਰ੍ਹਾਂ ਕਹਿੰਦੇ ਆ ਕਿ ਲੰਗਰ ਤਾਂ ਚੱਲੇਗਾ, ਜਿਹੜਾ ਪ੍ਰਸ਼ਾਦ ਲੈ ਕੇ ਆਉਣਾ ਉਹ ਫਲ ਫਰੂਟ ਦੇ ਤੌਰ 'ਤੇ ਲੈ ਕੇ ਆਉਣਾ, ਕੋਈ ਕੇਕ ਜਾਂ ਪੇਸਟਰੀ ਵਗੈਰਾ ਮੰਦਰ 'ਚ ਨਹੀਂ ਚੜ੍ਹਾਈ ਜਾਏਗੀ।
ਮੈਂ ਸ਼ਨੀਦੇਵ ਮੰਦਰ ਟਰਸਟ ਧਰਮਪੁਰਾ ਕਲੋਨੀ ਚੇਅਰਮੈਨ ਸ਼ਿਵ ਕੁਮਾਰ ਸਾਨਲ। ਅੱਜ ਸਾਰੇ ਟਰਸਟ ਦੀ ਮੀਟਿੰਗ ਕੀਤੀ ਗਈ ਕਿ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ 16/8 ਨੂੰ ਸ਼ਨੀਵਾਰ ਵਾਲੇ ਦਿਨ ਮਨਾਈ ਜਾਏਗੀ ਔਰ ਬੜੀ ਧੂਮ-ਧਾਮ ਨਾਲ ਮਨਾਈ ਜਾਏਗੀ ਔਰ ਸ਼ਰਧਾ ਦੇ ਨਾਲ ਮਨਾਈ ਜਾਏਗੀ। ਜਿਸ ਤਰ੍ਹਾਂ ਅੱਗੇ ਮਨਾਈ ਜਾਂਦੀ, ਉਸ ਤਰ੍ਹਾਂ ਹੀ ਸ਼ਹਿਰ ਦੇ ਸਹਿਯੋਗ ਨਾਲ ਹੀ ਮਨਾਈ ਜਾਏਗੀ। ਹਰ ਚੀਜ਼ ਪ੍ਰਭੂ ਦੀ ਕਿਰਪਾ ਨਾਲ ਇੱਥੇ ਬਣੇਗੀ, ਝਾਕੀਆਂ ਬਣਨਗੀਆਂ, ਜੋ ਵੀ ਮਹਾਰਾਜ ਦਾ ਸਰੂਪ ਆ ਉਹ ਬਣੇਗਾ ਤੇ ਨਾਲ ਪ੍ਰਭੂ ਦਾ ਲੰਗਰ ਪ੍ਰਸ਼ਾਦ ਚੱਲੇਗਾ। ਮੇਰੇ ਪ੍ਰਧਾਨ ਉਹਨਾਂ ਨੇ ਵੀ ਦੱਸਿਆ, ਘਈ ਸਾਹਿਬ ਨੇ ਵੀ, ਕਿ ਇਹ ਟਰਸਟ ਨੇ ਮਤਾ ਪਾਸ ਕੀਤਾ ਔਰ ਇਹ ਸਾਰੇ ਨਾਲ ਨੇ ਛੋਟੇ ਵੀਰ ਬੱਚੇ, ਇਹਨਾਂ ਦੇ ਸਹਿਯੋਗ ਨਾਲ ਵੱਧ ਚੜ੍ਹ ਕੇ ਪ੍ਰਭੂ ਦਾ ਦਿਨ ਮਨਾਇਆ ਜਾਏਗਾ।
ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 16 ਅਗਸਤ ਦਿਨ ਸ਼ਨੀਵਾਰ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਪਾਵਨ ਉਤਸਵ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆ ਰਿਹਾ ਹੈ ਤੇ ਸ਼੍ਰੀ ਸ਼ਨੀ ਦੇਵ ਮੰਦਰ ਟਰੱਸਟ ਦੇ ਪ੍ਰਧਾਨ ਜੀ ਤੇ ਚੇਅਰਮੈਨ ਜੀ ਨੇ ਤੁਹਾਨੂੰ ਦੱਸਿਆ ਕਿ 16 ਅਗਸਤ ਦਿਨ ਸ਼ਨੀਵਾਰ ਸ਼ਨੀ ਮੰਦਰ ਟਰੱਸਟ ਵੱਲੋਂ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ, ਜੋ ਕਿ ਲਗਭਗ ਪਿਛਲੇ 20 ਤੋਂ 25 ਸਾਲ ਤੋਂ ਮੰਦਰ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਦਾ ਕਾਰਜਕ੍ਰਮ ਕਰਾਇਆ ਜਾਂਦਾ ਹੈ, ਇਸ ਵਾਰ ਵੀ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਕਰਾਇਆ ਜਾ ਰਿਹਾ ਹੈ।
ਇਸ ਦੇ ਵਿੱਚ ਕੋਈ ਵਿਸ਼ੇਸ਼ ਪ੍ਰੋਗਰਾਮ ਰੱਖਿਆ ਹੋਇਆ, ਲਿਖਿਆ ਹੋਇਆ ਕੋਈ?
ਭਾਟੀਆ ਜੀ, ਇਸ ਵਾਰ ਜੋ ਕਿ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਵਿੱਚ ਜੋ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਝਾਕੀਆਂ, ਜਿਸ ਨੂੰ ਆਪਾਂ ਬਾਹਰ ਤੋਂ ਕਲਾਕਾਰ ਸ਼ਹਿਰ ਤੋਂ ਬਾਹਰੋਂ ਆ ਰਹੇ ਨੇ, ਜੋ ਕਿ ਲਗਭਗ 8 ਵਜੇ ਤੋਂ ਲੈ ਕੇ ਪ੍ਰਭੂ ਇੱਛਾ ਤੱਕ ਕਾਰਜਕ੍ਰਮ ਚੱਲੇਗਾ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਜੀ?
ਮੈਂ ਸ਼ਹਿਰ ਵਾਸੀਆਂ ਨੂੰ ਇੱਕੋ ਹੀ ਮੈਸੇਜ ਦੇਵਾਂਗਾ ਕਿ ਜਿਸ ਤਰ੍ਹਾਂ ਤੁਸੀਂ ਸਾਨੂੰ ਲਗਭਗ ਪਿਛਲੇ 25 ਸਾਲ ਤੋਂ ਸਹਿਯੋਗ ਕਰਦੇ ਆ ਰਹੇ ਹੋ, ਇਸ ਵਾਰ ਵੀ ਇਸ ਤਰ੍ਹਾਂ ਹੀ ਸਹਿਯੋਗ ਕਰੋ, ਮੰਦਰ ਵਿੱਚ ਆਓ, ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਪੁੰਨ ਦੇ ਭਾਗੀ ਬਣੋ। ਮੰਦਰ ਟਰੱਸਟ ਵੱਲੋਂ ਉਸ ਦਿਨ ਲੰਗਰ ਭੰਡਾਰਾ ਵੀ ਲਗਾਇਆ ਜਾਏਗਾ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਹੋਰ ਖੁਸ਼ਖਬਰੀ ਦੇਣਾ ਚਾਹੁੰਦਾ ਹਾਂ ਕਿ ਮੰਦਰ ਟਰੱਸਟ ਦੇ ਪ੍ਰਧਾਨ ਜੀ ਤੇ ਚੇਅਰਮੈਨ ਜੀ ਵੱਲੋਂ ਤੇ ਸਾਰੀ ਟੀਮ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ ਹੈ, ਜੋ ਕਿ ਲੱਕੀ ਕੂਪਨ ਲੈ ਕੇ ਆ ਰਹੇ ਆ ਕਿ ਜੇ ਕ੍ਰਿਸ਼ਨ ਜਨਮ ਅਸ਼ਟਮੀ ਵਾਲੇ ਦਿਨ ਉਹ ਆਮ ਜਨਤਾ ਦੇ ਵਿੱਚ ਕੱਢ ਕੇ ਤੇ ਲੋਕਾਂ ਨੂੰ ਗਿਫਟਸ ਦਿੱਤੇ ਜਾਣਗੇ। ਤੇ ਮੈਂ ਥੋੜੀ ਹੋਰ ਜਾਣਕਾਰੀ ਦੇਣਾ ਚਾਹਾਂਗਾ ਕਿ 14 ਤਰੀਕ ਨੂੰ ਸ਼ਾਮ ਨੂੰ 7 ਵਜੇ ਤੋਂ 9 ਵਜੇ ਤੱਕ ਮੰਦਰ ਕੂਪਨ ਮਿਲਣਗੇ। 15 ਤਰੀਕ ਨੂੰ ਵੀ ਸੇਮ ਟਾਈਮਿੰਗ ਤੇ ਮੰਦਰ ਕੂਪਨ ਮਿਲਣਗੇ ਤੇ ਜਿਸ ਦਿਨ ਜਨਮ ਅਸ਼ਟਮੀ ਹੈ, 16 ਤਰੀਕ ਨੂੰ ਸ਼ਨੀਵਾਰ ਸਵੇਰੇ 11 ਵਜੇ ਤੋਂ ਲੈ ਕੇ ਸ਼ਾਮ ਨੂੰ 7 ਵਜੇ ਤੱਕ ਲੋਕਾਂ ਨੂੰ ਕੂਪਨ ਦਿੱਤੇ ਜਾਣਗੇ ਤੇ ਸਾਰੇ ਹੀ ਸ਼ਹਿਰ ਨਿਵਾਸੀ ਆਉਣ, ਪ੍ਰਭੂ ਦਾ ਆਸ਼ੀਰਵਾਦ ਲੈਣ ਤੇ ਪੁੰਨ ਦੇ ਭਾਗੀ ਬਣਨ।
ਵਿਕਾਸ ਜੀ, ਇਹ ਲੱਕੀ ਕੂਪਨ ਦੇ ਕਿਹੜਾ ਪ੍ਰਾਈਜ਼ ਨਿਕਲਣਾ, ਉਹ ਥੋੜਾ ਦੱਸ ਦਿਓ ਜੀ।
ਲੱਕੀ ਕੂਪਨ ਦੇ ਵਿੱਚ ਸੋਨੂ ਜੀ ਇਸ ਤਰ੍ਹਾਂ ਹੈ ਕਿ ਬਹੁਤ ਹੀ ਉਪਹਾਰ ਨੇ, ਮੈਂ ਦੱਸ ਨਹੀਂ ਸਕਦਾ, ਲਿਸਟ ਬਹੁਤ ਲੰਬੀ ਹੈਗੀ ਹੈ, ਪਰ ਮੈਂ ਜ਼ਿਆਦਾ ਤੋਂ ਜ਼ਿਆਦਾ ਤੁਹਾਨੂੰ ਇਹ ਛੋਟਾ ਜਿਹਾ ਦੱਸਾਂਗਾ ਕਿ ਇਸ ਵਾਰ ਅਸੀਂ ਬਹੁਤ ਗਿਫਟ ਨੇ, ਜਿਸ 'ਚ ਸਭ ਤੋਂ ਵੱਡਾ ਗਿਫਟ ਇਲੈਕਟ੍ਰਿਕ ਸਕੂਟਰੀ ਦੇਵਾਂਗੇ ਲੋਕਾਂ ਨੂੰ। ਉਹ ਪ੍ਰਭੂ ਦੀ ਕਿਰਪਾ ਦੇ ਨਾਲ ਸਾਰੇ ਆਉਣ ਤੇ ਪ੍ਰਭੂ ਦਾ ਆਸ਼ੀਰਵਾਦ ਲੈਣ।
ਮੈਂ ਰਮੇਸ਼ ਭਾਟੀਆ, ਇੰਚਾਰਜ ਬਟਾਲਾ, ਮੈਕਸ 24 ਪੰਜਾਬ ਨਿਊਜ਼, ਆਪਣੇ ਵੱਲੋਂ, ਆਪਣੇ ਅਦਾਰੇ ਵੱਲੋਂ ਔਰ ਅਦਾਰੇ ਦੇ ਸਮੂਹ ਸਟਾਫ ਵੱਲੋਂ ਸਾਰੇ ਹੀ ਦੇਸ਼ ਵਾਸੀਆਂ ਨੂੰ ਅਤੇ ਬਟਾਲਾ ਨਿਵਾਸੀਆਂ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਆਉਣ ਵਾਲਾ ਸਮੇਂ ਸਾਰਿਆਂ ਹੀ ਵਾਸਤੇ ਖੁਸ਼ੀਆਂ ਲੈ ਕੇ ਆਵੇ। ਜੈ।